Khalsa Aid ਪਿਛਲੇ ਸਾਲ ਵੀ ਸਾਡੀ ਉਹਨਾਂ ਮਦਦ ਕੀਤੀ ਸੀ, ਐਰਕੀ ਉਹਨਾਂ ਫਿਰ ਉਹ ਆਂਦੇ ਵੀ ਅਸੀਂ ਤੁਹਾਡੀ ਮਦਦ ਕਰਾਂਗੇ।
ਹੁਣ ਕੀ ਸਹਾਇਤਾ ਕਰ ਰਹੀ ਹੈ?
ਹੁਣ ਵੀ ਸਹਾਇਤਾ ਜੀ, ਹੁਣ ਪਾਣੀ ਅਜੇ ਚੜ੍ਹਿਆ ਜੇ ਤੇ ਕੋਈ ਅਜੇ ਰਾਸ਼ਨ ਪਾਣੀ ਵੀ ਜੋ ਮਾਲ ਚ ਦੂਜਾ ਚਾਰ ਚੂਰ ਸੀ ਡੰਗਰਾਂ ਦਾ ਉਹ ਘੱਲ ਰਹੇ। ਹਾਂਜੀ,
ਕੋਈ ਬੇੜੀ ਦੀ ਸਹਾਇਤਾ ਵੀ ਹੈਗੀ ਉਹਨਾਂ ਵੱਲੋਂ?
ਬੇੜੀ ਦੀ ਸਹਾਇਤਾ ਨਹੀਂ ਉਹਨਾਂ ਕੋਲ ਹੈਗੀ ਕੋਈ ਬੇੜੀ, ਤੇ ਆਪਦੀਆਂ ਬੇੜੀਆਂ ਲੈ ਕੇ ਤੁਰ ਪਏ। ਹਾਂਜੀ, ਅਗਨ ਬੋਟ ਹੈਗੀ ਆ ਖਾਲਸਾ ਜੀ ਦੀ।
ਅਗਨ ਬੋਟ ਹੈਗੀ ਖਾਲਸਾ
ਹਾਂਜੀ ਹਾਂਜੀ ਹਾਂਜੀ, ਉਹ ਵੀ ਸਹਾਇਤਾ ਕਰ ਰਹੇ ਆ।
ਲੈ ਕੇ ਆ ਜਾ ਰਹੇ ਬੱਚਿਆਂ ਨੂੰ ਵੀ।
ਹਾਂਜੀ ਹਾਂਜੀ, ਬੱਚਿਆਂ ਨੂੰ ਵੀ ਲੈ ਕੇ ਜਾ ਰਹੇ ਆ, ਜਦੋਂ ਜੇ ਕੋਈ ਸਵਾਰੀ ਕੋਈ ਬੰਦਾ ਢਿੱਲਾ ਹੋ ਜਾਂਦਾ ਉਹਨਾਂ ਨੂੰ ਲੈ ਕੇ ਆ ਰਹੇ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੋ ਹੀ ਆ ਬੇਨਤੀ ਵੀ ਆਪਾਂ ਜਿਹੜਾ ਜ- ਕੋਈ ਆਪਾਂ ਜੇ ਚਾਰ ਚੂਰ ਆਉਂਦਾ ਤੇ ਦਾਲਾਂ ਦੂਲਾਂ ਆਉਂਦੀਆਂ ਉਹ ਆਪਾਂ ਬੰਦ ਕਰੀਏ ਤੇ ਆਪਣਾ ਹੱਲ ਕਰਾਈਏ ਆਪਾਂ ਇਹਨਾਂ ਨੂੰ। ਹਾਂਜੀ, ਜੇ ਮਦਦ ਕਰ ਦੇਣ ਤੇ ਦਰਿਆ ਇੱਕ ਬੰਨੇ ਹੋ ਜਾਵੇ ਤੇ ਉਹ ਸਭ ਤੋਂ ਚੰਗਾ। ਐਸ ਬੰਨੇ ਇਸ ਬੰਨੇ ਦਰਿਆ ਜੇ ਹੋ ਜੇ ਤਾਂ ਵੀ ਚੰਗਾ, ਜੇ ਉਸ ਬੰਨੇ ਜਿੱਧਰ ਮਰਜ਼ੀ ਇੱਕ ਬੰਨੇ ਦਰਿਆ ਹੋਣਾ ਚਾਹੀਦਾ ਹੈ। ਹਾਂਜੀ,
ਤੇ ਪਹਿਲਾਂ ਕਦੋਂ ਬਾਪੂ ਜੀ ਤੁਸੀਂ ਕਿੰਨੇ ਕਰੀਏ ਇਹ ਆਉਂਦੇ ਸੀ
ਮੈਨੂੰ ਸੱਤਰ ਸਾਲ ਹੋ ਗਿਆ ਜੀ। ਇੱਥੇ ਜੰਗਲ ਹੁੰਦਾ ਸੀ ਜੀ, ਜੰਗਲ ਬਾਦ ਕੀਤਾ ਇੱਥੇ, ਜੰਗਲ ਬਾਦ ਕਰਕੇ ਜ਼ਮੀਨਾਂ ਅਸੀਂ ਬਾਦ ਕੀਤੀਆਂ ਉਦੋਂ। ਆਹੋ, ਜੇ ਇੱਕ ਇੱਕ ਪਿਛਲੇ ਸਾਲ ਤੇਈ ਚ ਵੀ ਉਹਨਾਂ ਆਖਿਆ ਵੀ ਤੁਸੀਂ ਇੱਥੋਂ।